ਸਕੂਲ ਤੋਂ ਹੀ ਸਫ਼ਰ ਸ਼ੁਰੂ ਹੋ ਗਿਆ ਸੀ। ਖਾਲਸਾ ਸਕੂਲ ਜਦ ਮੈਂ 10ਵੀਂ 'ਚ ਸੀਗਾ ਤਾਂ ਸਾਡੇ ਬੱਚਿਆਂ ਦੇ ਇਲੈਕਸ਼ਨ ਹੁੰਦੇ ਸੀ, ਜਿਹਦੇ 'ਚ ਮੇਰਾ ਪਹਿਲਾ ਇਲੈਕਸ਼ਨ ਜਿਹੜਾ ਉਹ ਸਕੂਲ ਦੇ ਬੱਚਿਆਂ ਦਾ ਪ੍ਰਧਾਨ ਬਣਨਾ ਸੀਗਾ, ਜਿਹਦੇ 'ਚ ਮੈਂ ਜਿੱਤਿਆ। ਫਿਰ ਮੈਂ ਤਿੰਨ ਵਾਰ MC ਦਾ ਇਲੈਕਸ਼ਨ ਲੜਿਆ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ ਤੇ ਤਿੰਨ ਵਾਰ MC ਬਣਿਆ। ਤਿੰਨ ਵਾਰ ਮੈਂ MLA ਬਣਿਆ। ਇੱਕ ਵਾਰ ਲੋਕਾਂ ਨੇ ਮੈਨੂੰ ਆਜ਼ਾਦ ਹੀ MLA ਜਿਤਾਤਾ ਸੀ। ਮੈਂ ਮੰਤਰੀ ਵੀ ਰਿਹਾ, ਆਪੋਜੀਸ਼ਨ ਲੀਡਰ ਰਿਹਾ ਤੇ CM ਰਿਹਾ। ਇਹ ਇੱਕ ਲੰਬਾ ਸਫ਼ਰ ਹੈ ਜਿਹੜਾ ਕਿ ਲੋਕਾਂ ਦੀ ਸਹਾਇਤਾ ਦੇ ਨਾਲ ਚੱਲਿਆ ਤੇ ਅੱਜ ਵੀ ਲੋਕ ਹੁਣ ਮੈਨੂੰ ਦਿੱਲੀ ਵੱਲ ਨੂੰ ਭੇਜ ਰਹੇ ਹੈ ਤੇ ਪਾਰਲੀਮੈਂਟ ਦੇ ਵਿੱਚ ਉਮੀਦ ਹੈ ਮੈਨੂੰ ਮੌਕਾ ਦੇਣਗੇ।
ਜਿਵੇਂ ਤੁਹਾਨੂੰ ਇੱਕ ਸਫ਼ਰ ਮਿਲਿਆ ਬਹੁਤ 3 ਮਹੀਨੇ ਦਾ, ਭਾਵੇਂ ਸ਼ਾਰਟ ਟਰਮ ਸੀ, ਪਰ ਲੇਕਿਨ ਤੁਹਾਡੇ 3 ਮਹੀਨੇ ਨੂੰ ਅੱਜ ਵੀ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ ਹੈ। ਤੁਸੀਂ ਪੂਰੇ ਪੰਜਾਬ ਦੇ ਹਾਲਾਤ ਦੇਖੇ ਤੇ ਕਿੱਦਾਂ ਦੇ ਸੀ?
ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਹੈ ਕਿ ਜੋ ਤੁਸੀਂ 111 ਦਿਨਾਂ ਦੇ ਵਿੱਚ ਕੰਮ ਕੀਤੇ, ਉਹ ਸੁਨਹਿਰੀ ਅੱਖਰਾਂ 'ਚ ਲਿਖਣ ਵਾਲੇ ਆ। ਬਹੁਤ ਸਾਰੇ ਲੋਕਾਂ ਦਾ ਪੰਜਾਬ ਦੇ ਵਿੱਚ ਬਿਜਲੀ ਦੇ ਬਿੱਲ ਬਕਾਏ ਖੜ੍ਹੇ ਸੀ ਔਰ ਉਹ ਦੇਣ ਤੇ ਅਸਮਰਥ ਸੀ, ਉਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ। ਉਹ ਮੈਂ ਸਾਰੇ ਉਹਨਾਂ ਦੇ ਮਾਫ ਕੀਤੇ ਹੈ। ਇਸ ਤੋਂ ਇਲਾਵਾ ਪੈਟਰੋਲ ਸਸਤਾ ਕੀਤਾ ਮੈਂ, ਡੀਜ਼ਲ ਸਸਤਾ ਕੀਤਾ। ਸੋ ਇਸ ਤਰ੍ਹਾਂ ਦੇ 3 ਮਹੀਨਿਆਂ 'ਚ ਬਹੁਤ ਬੜੇ ਕੰਮ ਕੀਤੇ ਹੈ, ਜਿਹਦੇ ਕਰਕੇ ਅੱਜ ਲੋਕ ਦੁਬਾਰੇ ਮੈਨੂੰ ਮੌਕਾ ਦੇਣਾ ਚਾਹੁੰਦੇ ਹੈ।
ਸੋ ਗੱਲਬਾਤ ਕਰਦੇ ਹਾਂ ਚੰਨੀ ਸਾਹਿਬ ਜੀ ਨਾਲ। ਚੰਨੀ ਸਾਹਿਬ, ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ।
ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਭਾਈ ਸਾਹਿਬ।
ਚੰਨੀ ਸਾਹਿਬ ਜੀ, ਗੱਲ ਕਰੀਏ, ਹਰ ਬੰਦੇ ਦਾ ਇੱਕ ਸਿਆਸੀ ਜੀਵਨ ਸ਼ੁਰੂ ਹੁੰਦਾ ਹੈ। ਤੁਹਾਡਾ ਸਿਆਸੀ ਜੀਵਨ ਕਿਵੇਂ ਸ਼ੁਰੂ ਹੋਇਆ? ਚਮਕੌਰ ਸਾਹਿਬ ਤੋਂ ਤੁਸੀਂ ਕਿਵੇਂ ਸਿਆਸਤ 'ਚ ਆਏ ਹੋ? ਕੋਈ ਪ੍ਰੇਰਣਾ ਕਿੱਥੋਂ ਲਈ?
ਮੇਰਾ ਪਿੰਡ ਜੀ ਭਜੌਲੀ ਹੈ, ਪਰ ਮੇਰੇ ਦਾਦੇ ਪੜਦਾਦੇ ਪਹਿਲਾਂ ਇਹ ਦੁਆਬੇ ਵਿੱਚ ਰਹਿੰਦੇ ਸੀ। ਸਾਡਾ ਪਰਿਵਾਰ ਗਿਆ ਉੱਧਰ ਚਲੇ ਗਿਆ ਤੇ ਮੈਂ ਆਪਣੇ ਪਿੰਡ ਦੇ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਿਆ ਸਰਕਾਰੀ 'ਚ। ਉਸ ਤੋਂ ਬਾਅਦ ਖਾਲਸਾ ਸਕੂਲ 'ਚ ਪੜ੍ਹਿਆ। ਖਾਲਸਾ ਸਕੂਲ 'ਚ ਜਦ ਮੈਂ 10ਵੀਂ 'ਚ ਸੀਗਾ ਤਾਂ ਸਾਡੇ ਬੱਚਿਆਂ ਦੇ ਇਲੈਕਸ਼ਨ ਹੁੰਦੇ ਸੀ, ਜਿਹਦੇ 'ਚ ਮੇਰਾ ਪਹਿਲਾ ਇਲੈਕਸ਼ਨ ਜਿਹੜਾ ਉਹ ਸਕੂਲ ਦੇ ਬੱਚਿਆਂ ਦਾ ਪ੍ਰਧਾਨ ਬਣਨਾ ਸੀਗਾ, ਜਿਹਦੇ 'ਚ ਮੈਂ ਜਿੱਤਿਆ। ਉਸ ਤੋਂ ਬਾਅਦ ਮੈਂ ਖਾਲਸਾ ਕਾਲਜ ਵਿੱਚ ਪੜ੍ਹਿਆ, ਉੱਥੇ ਵੀ ਸਾਡਾ ਸਟੂਡੈਂਟਸ ਦਾ ਜਿਹੜਾ ਐਸੋਸੀਏਸ਼ਨ ਬਣਦੀ, ਇਲੈਕਸ਼ਨ ਹੁੰਦਾ, ਉਹਦੇ ਵਿੱਚ ਵੀ ਮੈਂ ਇਲੈਕਸ਼ਨ ਲੜ ਕੇ ਜਿੱਤਿਆ ਸੀ ਅਤੇ ਮੇਰਾ ਸਕੂਲ ਤੋਂ ਹੀ ਸਫ਼ਰ ਸ਼ੁਰੂ ਹੋ ਗਿਆ ਸੀ। ਫਿਰ ਮੈਂ ਤਿੰਨ ਵਾਰ MC ਦਾ ਇਲੈਕਸ਼ਨ ਲੜਿਆ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ ਅਤੇ ਤਿੰਨ ਵਾਰ MC ਬਣਿਆ। ਤਿੰਨ ਵਾਰ ਮੈਂ MLA ਬਣਿਆ। ਇੱਕ ਵਾਰ ਲੋਕਾਂ ਨੇ ਮੈਨੂੰ ਆਜ਼ਾਦ ਹੀ MLA ਜਿਤਾਤਾ ਸੀ। ਉਸ ਤੋਂ ਬਾਅਦ ਮੈਂ ਮੰਤਰੀ ਵੀ ਰਿਹਾ, ਆਪੋਜੀਸ਼ਨ ਲੀਡਰ ਰਿਹਾ ਅਤੇ CM ਰਿਹਾ। ਸੋ ਇਹ ਇੱਕ ਲੰਬਾ ਸਫ਼ਰ ਹੈ ਜਿਹੜਾ ਕਿ ਲੋਕਾਂ ਦੀ ਸਹਾਇਤਾ ਦੇ ਨਾਲ ਚੱਲਿਆ ਤੇ ਅੱਜ ਵੀ ਲੋਕ ਹੁਣ ਮੈਨੂੰ ਦਿੱਲੀ ਵੱਲ ਨੂੰ ਭੇਜ ਰਹੇ ਆ ਤੇ ਪਾਰਲੀਮੈਂਟ ਦੇ ਵਿੱਚ ਉਮੀਦ ਹੈ ਮੈਨੂੰ ਮੌਕਾ ਦੇਣਗੇ।
ਤੁਹਾਡਾ 111 ਦਿਨ ਦਾ CM ਦਾ, ਮੁੱਖ ਮੰਤਰੀ ਦਾ ਬਹੁਤ ਵੱਡਾ ਜਿਹੜਾ ਪੂਰੇ ਪੰਜਾਬ ਨੇ ਇੱਕ ਰਾਜ ਨੂੰ ਸੰਭਾਲਣਾ ਹੁੰਦਾ। ਤੁਸੀਂ ਪੰਜਾਬ ਦੇ ਹਾਲਾਤ ਤਾਂ ਸਾਰੇ ਦੇਖੇ ਜੋ ਪੰਜਾਬ ਦੇ ਹਾਲਾਤ ਸੀ, ਹੁਣ ਤੁਹਾਨੂੰ ਜਲੰਧਰ ਤੇ ਭਰੋਸਾ ਜਤਾਇਆ ਗਿਆ ਹੈ ਤੇ ਕੀ ਵਿਜ਼ਨ ਹੈ ਜਲੰਧਰ ਜਿਹੜਾ ਤੁਹਾਡਾ?
ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਆ ਕਿ ਜੋ ਤੁਸੀਂ 111 ਦਿਨਾਂ ਦੇ ਵਿੱਚ ਕੰਮ ਕੀਤੇ, ਉਹ ਸੁਨਹਿਰੀ ਅੱਖਰਾਂ 'ਚ ਲਿਖਣ ਵਾਲੇ ਆ। ਬਹੁਤ ਸਾਰੇ ਲੋਕਾਂ ਦਾ ਪੰਜਾਬ ਦੇ ਵਿੱਚ ਬਿਜਲੀ ਦੇ ਬਿੱਲ ਬਕਾਏ ਖੜ੍ਹੇ ਸੀ ਔਰ ਉਹ ਦੇਣ 'ਤੇ ਅਸਮਰਥ ਸੀ, ਉਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ, ਉਹ ਮੈਂ ਸਾਰੇ ਉਹਨਾਂ ਦੇ ਮਾਫ ਕੀਤੇ ਹੈ। ਪਾਣੀ ਦੇ ਬਿੱਲ ਵੀ ਖੜ੍ਹੇ ਸੀ, ਉਹਦੇ ਵੀ ਕਨੈਕਸ਼ਨ ਕੱਟੇ ਗਏ ਸੀ, ਉਹ ਵੀ ਮਾਫ ਕੀਤੇ। 3000 ਕਰੋੜ ਰੁਪਈਆ ਲੋਕਾਂ ਨੂੰ ਰਾਹਤ ਦਿੱਤੀ ਸੀ। ਇਸ ਤੋਂ ਇਲਾਵਾ ਪੈਟਰੋਲ ਸਸਤਾ ਕੀਤਾ ਮੈਂ, ਡੀਜ਼ਲ ਸਸਤਾ ਕੀਤਾ, ਆਂਗਨਵਾੜੀ ਵਰਕਰਾਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਰਕਰਾਂ ਦੀ ਤਨਖਾਹ ਵਧਾਈ, ਆਸ਼ਾ ਵਰਕਰਾਂ ਦੀ ਤਨਖਾਹ ਵਧਾਈ। ਇਸ ਦੇ ਨਾਲ ਨਾਲ ਵਿੱਤ ਕਮਿਸ਼ਨ ਲਾਗੂ ਕੀਤਾ, ਜਿਹਦੇ ਨਾਲ ਸਾਰੇ ਇੰਪਲਾਈਜ਼ ਨੂੰ ਫਾਇਦਾ ਹੋਇਆ। ਉਹਨਾਂ ਦਾ ਮੈਂ ਜਿਹੜਾ DA ਰੁਕਿਆ ਹੋਇਆ ਸੀ, ਉਹ ਸਾਰਾ ਕਲੀਅਰ ਕੀਤਾ। ਇੰਪਲਾਈਜ਼ ਦੇ ਬਹੁਤ ਵੱਡੇ ਵੱਡੇ ਕੰਮ ਕਰਨ ਦੇ ਨਾਲ ਸਿੱਖਿਆ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੂੰ 150 ਕਰੋੜ ਰੁਪਈਆ ਦਿੱਤਾ। ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ। ਸਿੱਖ ਇਤਿਹਾਸ ਨੂੰ ਫਿਲਮਾਉਣ ਲਈ ਮੈਂ ਚਮਕੌਰ ਸਾਹਿਬ ਦੇ ਵਿੱਚ ਇੱਕ ਅਜੂਬਾ ਬਣਾਇਆ, ਜਿਹਦੀ ਅੱਜ ਤੱਕ ਲਾਈਨ ਨਹੀਂ ਟੁੱਟੀ। ਚਮਕੌਰ ਸਾਹਿਬ 'ਚ ਯੂਨੀਵਰਸਿਟੀ ਬਣ ਰਹੀ ਹੈ, ਚਮਕੌਰ ਸਾਹਿਬ 'ਚ ਕਾਲਜ ਬਣ ਰਹੇ ਹੈ ਦੋ, ਚਮਕੌਰ ਸਾਹਿਬ ਦੀਆਂ ਸੜਕਾਂ ਚੌੜੀਆਂ ਹੋ ਗਈਆਂ, ਚਮਕੌਰ ਸਾਹਿਬ ਦੀ ਮੁਹਾਣਾ ਮੂੰਹਾਂ ਤਰੱਕੀ ਹੋਈ ਹੈ। ਸੋ ਇਸ ਤਰ੍ਹਾਂ ਦੇ 3 ਮਹੀਨਿਆਂ 'ਚ ਬਹੁਤ ਬੜੇ ਕੰਮ ਕੀਤੇ ਹੈ, ਜਿਹਦੇ ਕਰਕੇ ਅੱਜ ਲੋਕ ਦੁਬਾਰੇ ਮੈਨੂੰ ਮੌਕਾ ਦੇਣਾ ਚਾਹੁੰਦੇ ਆ। ਮੈਂ ਇੱਥੇ ਆਇਆ ਤਾਂ ਇੱਥੇ ਨਸ਼ਿਆਂ ਦੀ ਇੰਨੀ ਭਰਮਾਰ ਹੈ ਜਲੰਧਰ ਦੇ ਵਿੱਚ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਕਾਨੂੰਨ ਵਿਵਸਥਾ ਬਿਲਕੁਲ ਹਿੱਲੀ ਵੀ ਹੈ। ਕਿਸੇ ਦੀ ਚੈਨੀ ਖੋਹ ਲੈਂਦੇ, ਕਿਸੇ ਦਾ ਪਰਸ ਖੋਹ ਲੈਂਦੇ, ਕਿਸੇ ਦਾ ਮੋਬਾਇਲ ਖੋਹ ਕੇ ਭੱਜ ਜਾਂਦੇ, ਚੋਰੀਆਂ ਮੋਰੀਆਂ ਡਾਕੇ ਪੈ ਰਹੇ ਹੈ। ਇੱਥੇ ਕੱਲ੍ਹ ਹੀ ਇੱਕ ਬੱਸ ਨੂੰ ਰੋਡਵੇਜ਼ ਨੂੰ ਤੋੜ ਕੇ ਬੰਦੇ ਭੱਜ ਗਏ ਹੈ, ਪਤਾ ਨਹੀਂ ਕਿੱਧਰੋਂ ਆਏ ਕਿੱਧਰੋਂ ਚਲੇ ਗਏ। ਸੋ ਹਾਲਾਤ ਬਹੁਤ ਖਰਾਬ ਹੈ। ਇਹ ਮੇਰੇ ਲਈ ਇੱਕ ਚੈਲੰਜ ਹੈ ਕਿ ਮੈਂ ਇੱਥੇ ਨਸ਼ਾ ਖਤਮ ਕਰਨਾ ਹੈ। ਮੈਂ ਅੱਜ ਇਹ ਕਹਿ ਰਿਹਾ ਤੁਹਾਨੂੰ ਕਿ ਜਾਂ ਮੈਂ ਰਹੂੰਗਾ ਜਾਂ ਇੱਥੇ ਨਸ਼ਾ ਵੇਚਣ ਵਾਲੇ ਰਹਿਣਗੇ, ਦੋਨਾਂ 'ਚੋਂ ਇੱਕ ਹੀ ਰਹੇਗਾ, ਹੋਰ ਵਿੱਚ ਵਿਚਾਲੇ ਕੁਛ ਨਹੀਂ ਰਹਿਣਾ। ਇਸ ਕਰਕੇ ਮੈਂ ਇੱਕ ਫੈਸਲਾਕੁਨ ਲੜਾਈ ਇਸ ਮਾਫੀਏ ਦੇ ਖਿਲਾਫ ਕਰਨੀ ਹੈ, ਜਿਹੜੇ ਕਿ ਇੱਥੇ ਨਸ਼ੇ ਵੇਚਦੇ ਆ ਤੇ ਜਿਹੜੇ ਕਿ ਇੱਥੇ ਦੜਾ ਸੱਟਾ ਚਲਾਉਂਦੇ ਆ ਤੇ ਜਿਹੜੇ ਕਿ ਇੱਥੇ ਰੇਹੜੀਆਂ ਵਾਲਿਆਂ ਤੋਂ ਪੈਸੇ ਲੈਂਦੇ ਆ, ਥਰੀ ਵੀਲਰਾਂ ਤੋਂ ਪੈਸੇ ਲੈਂਦੇ। ਉਹ ਮੈਂ ਇੱਕ ਇੱਥੇ ਕਰਨਾ ਚਾਹੁੰਦਾ ਇੱਕ ਸਾਫ ਸੁਥਰਾ ਪ੍ਰਸ਼ਾਸਨ। ਤੇ ਨਾਲ ਇੱਥੇ ਪੜ੍ਹਾਈ ਦੇ ਵਸੀਲੇ ਨਹੀਂ ਹੈ ਕੋਈ ਸਰਕਾਰੀ, ਇੱਕ ਜਨਰਲ ਯੂਨੀਵਰਸਿਟੀ ਲੈ ਕੇ ਆਉਣੀ ਹੈ। ਇੱਥੇ ਸਿਹਤ ਸੇਵਾਵਾਂ ਸਰਕਾਰੀ ਨਹੀਂ ਹੈ, ਇੱਕ ਏਮਜ਼ ਹੋਸਪਿਟਲ ਇੱਥੇ ਲੈ ਕੇ ਆਉਣਾ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲੋਕ ਅੱਛਾ ਸਸਤਾ ਇਲਾਜ ਕਰਾ ਸਕਣ ਤੇ ਪੜ੍ਹਾਈ ਦੇ ਨਾਲ ਨਾਲ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਹੈ, ਇੰਡਸਟਰੀ ਨੂੰ ਉੱਪਰ ਲੈ ਕੇ ਆਉਣਾ, ਇੱਦਾਂ ਦੀ ਮੇਰੀ ਸੋਚ ਹੈ। ਮੈਂ ਇੱਕ ਵਿਕਾਸ ਦਾ ਮਾਡਲ ਲੈ ਕੇ ਆਇਆ ਇੱਥੇ, ਜਿਹੜਾ ਮੈਂ ਅੱਗੇ ਵਧਾਉਣਾ ਇੱਥੇ ਵਿਕਾਸ ਨੂੰ।